ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਰੋਹੀਆਂ ਦੇ ਫੁੱਲ ਦਾ ਭਾਗ 6ਵਾਂ ਲੈ ਕੇ ਹਾਜ਼ਰ ਹਾਂ ਜੀ। ਉਮੀਦ ਹੈ ਤੁਹਾਨੂੰ ਇਹ ਭਾਗ ਵਧੀਆ ਲੱਗੇਗਾ। ਆਓ ਆਪਾਂ ਸ਼ੁਰੂ ਕਰਦੇ ਹਾਂ ਤੇ ਕਮੈਂਟ ਕਰਕੇ ਜਰੂਰ ਆਪਣੀ ਰਿਵਿਊ ਦਿਆ ਕਰੋ ਜੀ। ਨੂਰ ਦੀਆਂ ਸਦਰਾਂ ਉੱਪਰ ਪਾਣੀ ਫਿਰ ਗਿਆ ਸੀ। ਮੁੜ ਮੁੜ ਉਸ ਨੂੰ ਜਸਕਰਨ ਦੇ ਭੁਲੇਖੇ ਪੈ ਰਹੇ ਸਨ। 2 ਘੰਟੇ ਹੋਰ ਰੁਕੇ ਤੇ ਵਾਪਸ ਚਲੇ ਗਏ। ਸ਼ੀਸ਼ੇ ਅੱਗੇ ਆਪਣੇ ਆਪ ਨੂੰ ਵੇਖ ਨੂਰ ਚਿੜ ਰਹੀ ਸੀ। ਮਾਂਗ ਵਿੱਚ ਪਿਆ ਸੰਧੂਰ ਉਹ ਮਿਟਾਉਣਾ ਚਾਹੁੰਦੀ ਸੀ, ਪਰ ਕਿਵੇਂ ਮਿਟਾਉਂਦੀ? ਘਰਦਿਆਂ ਦੇ ਚਿਹਰੇ ਫੁੱਲ ਵਾਂਗ ਖਿੜੇ ਹੋਏ ਸਨ, ਪਰ ਨੂਰ ਰੋਹੀਆਂ ਦੇ ਫੁੱਲ ਵਾਂਗ ਮੁਰਝਾ ਗਈ ਸੀ। ਗੁਰਮੀਤ ਆਪਣੀ ਭਤੀਜੀ ਦੇ ਵਿਆਹ ਦੀ ਹੁਣ ਤੋਂ ਤਿਆਰੀ ਆਰੰਭ ਕਰਨ ਲੱਗ ਪਿਆ ਸੀ। ਆਉਂਦਾ ਜਾਂਦਾ ਜਸਪ੍ਰੀਤ ਵੀ ਆਪਣੀ ਭੈਣ ਨਾਲ ਚੌੜ ਕਰਦਾ ਕਿ ਹੁਣ ਤਾਂ ਮਹੀਨਾ ਹੀ ਆ ਤੂੰ ਸਾਡੇ ਕੋਲ। ਪਰ ਨੂਰ ਨੂੰ ਕਿਸੇ ਗੱਲ ਦਾ ਕੋਈ ਵਾਸਤਾ ਨਹੀਂ ਸੀ। ਉਹ ਅੰਜਲੀ ਦੀ ਉਡੀਕ ਕਰ ਰਹੀ ਸੀ ਕਿ ਕਦੋਂ ਘਰ ਆਵੇ। ਸ਼ਾਮ ਜਿਹੇ ਨੂੰ ਅੰਜਲੀ ਕਾਲਜ ਦੀ ਖਬਰ ਦੇਣ ਆਈ ਤਾਂ ਨੂਰ ਵੱਲ ਵੇਖ ਹੱਕੀ ਬੱਕੀ ਰਹਿ ਗਈ। ਨੀ ਨੂਰ, ਆਹ ਕੀ ਕੀਤਾ ਤੂੰ? ਸ਼ਗਨ ਪਵਾ ਲਿਆ, ਤੂੰ ਦੱਸਿਆ ਵੀ ਨਹੀਂ। ਨੂਰ, ਇਹ ਸ਼ਗਨ ਨਹੀਂ ਅੰਜਲੀ, ਮੇਰੇ ਚਾਵਾਂ ਦਾ ਕਤਲ ਹੋ ਗਿਆ। ਅੰਜਲੀ, ਐਡੀ ਕਾਹਲੀ ਕਿਉਂ ਕੀਤੀ ਯਾਰ ਤੁਹਾਡੇ ਘਰਦਿਆਂ ਨੇ? ਨੂਰ, ਤੂੰ ਹੀ ਪੁੱਛ ਲਾ, ਮੇਰੇ ਆਉਣ ਤੋਂ ਪਹਿਲਾਂ ਹੀ ਇਹ ਤਾਂ ਵਿਉਂਤ ਬਣਾਈ ਬੈਠੇ ਸੀ। ਪਰ ਅੰਜਲੀ, ਮੇਰਾ ਕੀ ਬਣੂ ਮੇਰੇ ਜਸਕਰਨ ਤੋਂ ਬਿਨਾਂ? ਅੰਜਲੀ ਨੂੰ ਵੀ ਰੋਂਦੀ ਹੋਈ ਨੂਰ ਤੇ ਤਰਸ ਆਇਆ। ਨੂਰ, ਚੁੱਪ ਕਰ ਜਾ, ਪਹਿਲਾਂ ਇੱਕ ਗੱਲ ਦੱਸ, ਤੇਰੀ ਗੱਲ ਹੋਈ ਜਸਕਰਨ ਨਾਲ? ਨੂਰ, ਜੇ ਉਹਦਾ ਨੰਬਰ ਹੁੰਦਾ ਫਿਰ ਮੈਨੂੰ ਕੀ ਡਰ ਸੀ, ਉਹਦੇ ਨਾਲ ਆਪਣੇ ਦੁੱਖ ਸਾਂਝੇ ਕਰ ਲੈਂਦੀ। ਪਰ ਅੰਜਲੀ, ਉਹਦੇ ਕੋਲ ਤਾਂ ਫੋਨ ਵੀ ਹੈ ਨਹੀਂ। ਤੂੰ ਕਰ ਭੈਣ ਬਣੀ ਕੋਈ ਹੀਲਾ। ਅੰਜਲੀ, ਮੈਂ ਕੀ ਕਰ ਸਕਦੀ ਹਾਂ? ਨੂਰ, ਤੂੰ ਕੋਈ ਬਹਾਨਾ ਬਣਾ ਕਾਲਜ ਜਾਣ ਦਾ, ਫਿਰ ਆਪਾਂ ਦੋਹੇ ਕਾਲਜ ਜਾਵਾਂਗੀਆਂ, ਮੇਰੀ ਗੱਲ ਹੋ ਜਾਊ ਜਸਕਰਨ ਨਾਲ। ਅੰਜਲੀ, ਨੂਰ ਹੁਣ ਗੱਪ ਮਾਰਨਾ ਪਊ ਯਾਰ। ਨੂਰ ਆਪਣੀ ਸਹੇਲੀ ਲਈ ਭੈਣ ਬਣ ਕੇ। ਅੰਜਲੀ ਨੇ ਚਾਹ ਲਈ ਆਉਂਦੀ ਕੋਮਲ ਨੂੰ ਪਹਿਲਾਂ ਵਧਾਈਆਂ ਦਿੱਤੀਆਂ ਤੇ ਫਿਰ ਇੱਕ ਲਗਤ ਹੀ ਕਹਿਣ ਲੱਗੀ, ਆਂਟੀ ਜੀ, ਮੈਂ ਤਾਂ ਨੂਰ ਨੂੰ ਕਾਲਜ ਦਾ ਮੈਸੇਜ ਦੇਣ ਆਈ ਸੀ ਕਿ ਸਾਨੂੰ ਕੱਲ੍ਹ ਨੂੰ ਕਾਲਜ ਬੁਲਾਇਆ ਜ਼ਰੂਰੀ। ਕੋਮਲ, ਕੋਈ ਨਾ ਪੁੱਤ, ਚੱਲ ਜਿਓ ਤੁਸੀਂ ਫਿਰ। ਅੰਜਲੀ, ਨੂਰ ਫਿਰ ਤੂੰ ਕੱਲ੍ਹ ਜਲਦੀ ਤਿਆਰ ਹੋ ਜਾਵੀਂ, ਆਪਾਂ ਪਹਿਲੀ ਬੱਸ ਚੱਲਾਂਗੇ, ਸ਼ਾਮ ਨੂੰ ਵਾਪਸ ਆ ਜਾਣਾ। ਜਸਪ੍ਰੀਤ ਨੇ ਕਿਹਾ, ਨੂਰ ਪੁੱਤ, ਤੂੰ ਆਪਣੇ ਪਾਪਾ ਨਾਲ ਚਲੀ ਜਾ, ਨਾਲੇ ਤੇਰਾ ਸਮਾਨ ਪਿਆ ਹੋਸਟਲ 'ਚ, ਉਹ ਵੀ ਤਾਂ ਲੈ ਕੇ ਆਉਣਾ। ਨੂਰ ਨੇ ਸੋਚਿਆ, ਪੈ ਗਿਆ ਪੰਗਾ, ਹੁਣ ਤਾਂ ਪਾਪੇ ਨੂੰ ਨਾਲ ਹੀ ਭੇਜਣਗੇ। ਪਰ ਹਰਮੀਤ ਨੇ ਕੱਲ੍ਹ ਜ਼ਰੂਰੀ ਕੰਮ ਲਈ ਕਿਤੇ ਹੋਰ ਜਾਣਾ ਸੀ। ਹਰਮੀਤ ਨੇ ਕਿਹਾ ਕਿ ਸਮਾਨ ਮੈਂ ਬਾਅਦ ਵਿੱਚ ਲੈ ਆਵਾਂਗਾ, ਇੱਕ ਕਿਰਾਂ ਇਹ ਜਾ ਆਉਣ। ਅੰਜਲੀ ਆਪਣੇ ਘਰ ਚਲੀ ਗਈ ਨੂਰ ਨਾਲ ਕੱਲ੍ਹ ਨੂੰ ਜਾਣ ਲਈ ਕਿਹਾ। ਬਹੁਤ ਸਾਰੇ ਖਿਆਲ ਨੂਰ ਦੇ ਮਨ ਵਿੱਚ ਆ ਰਹੇ ਸੀ। ਜਸਕਰਨ ਨੂੰ ਕਿਵੇਂ ਦੱਸੂ ਆਪਣੀ ਮੰਗਣੀ ਬਾਰੇ?
ਬਹੁਤ ਸਾਰੇ ਖਿਆਲਾਂ ਨਾਲ ਦੋਹੇ ਸਹੇਲੀਆਂ ਲੁਧਿਆਣੇ ਪਹੁੰਚ ਗਈਆਂ। ਭਾਵੇਂ ਕੋਈ ਕੰਮ ਨਹੀਂ ਸੀ, ਪਰ ਆਪਣੇ ਪਿਆਰ ਨੂੰ ਮਿਲਣ ਲਈ ਨੂਰ ਨੇ ਕਿੱਡਾ ਵੱਡਾ ਝੂਠ ਬੋਲਿਆ। ਕਾਲਜ ਦੀ ਐਂਟਰੀ ਕਰਦਿਆਂ ਸਾਰ ਹੀ ਨੂਰ ਦੀਆਂ ਅੱਖਾਂ ਸਿੱਲੀਆਂ ਹੋ ਗਈਆਂ। ਆਪਣੇ ਮਨ ਦਾ ਸਾਰਾ ਬੋਝ ਉਹ ਜਸਕਰਨ ਕੋਲ ਹਲਕਾ ਕਰਨਾ ਚਾਹੁੰਦੀ ਸੀ। ਚਾਰੇ ਪਾਸੇ ਨੂਰ ਨਿਗਾਹ ਮਾਰ ਰਹੀ ਸੀ ਕਿ ਜਸਕਰਨ ਕਿੱਥੇ ਆ। ਐਨੇ ਨੂੰ ਅੰਜਲੀ ਦੀ ਜਸਕਰਨ ਤੇ ਨਿਗਾਹ ਪਈ। ਜਸਕਰਨ ਦੇ ਪਾਇਆ ਲੈਬ ਕੋਟ ਬਹੁਤ ਸੋਹਣਾ ਲੱਗ ਰਿਹਾ ਸੀ। ਅੰਜਲੀ ਨੇ ਨੂਰ ਦੇ ਕੂਹਣੀ ਮਾਰੀ ਤੇ ਜਸਕਰਨ ਵੱਲ ਇਸ਼ਾਰਾ ਕੀਤਾ। ਨੂਰ ਭੱਜ ਕੇ ਜਸਕਰਨ ਦੇ ਗਲ ਲੱਗਣਾ ਚਾਹੁੰਦੀ ਸੀ, ਪਰ ਕਾਲਜ ਵਿੱਚ ਇਸ ਤਰ੍ਹਾਂ ਦੀ ਹਰਕਤ ਨਹੀਂ ਸੀ ਕਰ ਸਕਦੀ। ਨੂਰ ਤੇ ਅੰਜਲੀ ਦੋਹੇਂ ਜਸਕਰਨ ਕੋਲ ਚਲੀਆਂ ਗਈਆਂ। ਜਸਕਰਨ ਦੋਹਾਂ ਨੂੰ ਵੇਖ ਹੈਰਾਨ ਰਹਿ ਗਿਆ। ਨੂਰ, ਤੂੰ ਤਾਂ ਕਮਲਿਆ ਪਿਆਰ ਦੀ ਸਾਰ ਵੀ ਨਹੀਂ ਲਈ ਕਿ ਮਰ ਗਈਆਂ ਕਿ ਜਿਉਂਦੀਆਂ। ਜਸਕਰਨ, ਇੰਨਾ ਗੁੱਸਾ? ਕੀ ਖਾ ਕੇ ਆਈਆਂ ਪਿੰਡੋਂ ਆਪਣੇ? ਅੰਜਲੀ, ਵਿਆਹ ਵਾਲਾ ਲੱਡੂ। ਜਸਕਰਨ, ਕਿਸ ਦਾ ਵਿਆਹ? ਨੂਰ, ਮੇਰਾ ਵਿਆਹ, ਹੋਰ ਕਿਸ ਦਾ? ਤੂੰ ਤਾਂ ਕਹਿੰਦਾ ਸੀ ਕੁਝ ਨਹੀਂ ਹੁੰਦਾ, ਪਰ ਵੇਖ ਲਾ ਪਿੰਡ ਜਾਂਦਿਆਂ ਮੇਰਾ ਕੀ ਹਾਲ ਹੋ ਗਿਆ। ਜਸਕਰਨ, ਨੂਰ ਸੱਚ ਦੱਸ, ਤੇਰਾ ਸ਼ਗਨ ਪੈ ਗਿਆ? ਨੂਰ, ਸੱਚ ਕੀ ਦੱਸਣਾ ਚੰਦਰਿਆ, ਆਪੇ ਵੇਖ ਲਾ, ਪਰ ਮੇਰਾ ਕੀ ਜਿਉਣਾ ਹੁਣ ਜਸਕਰਨ, ਬਸ ਇਸ ਤੋਂ ਤਾਂ ਬੰਦਾ ਮਰ ਹੀ ਜਾਵੇ। ਜਸਕਰਨ ਆਪਣੇ ਆਪ ਉੱਪਰ ਕਾਬੂ ਪਾ ਰਿਹਾ ਸੀ, ਪਰ ਉਸ ਨੂੰ ਵੀ ਕੁਝ ਸੁੱਝ ਨਹੀਂ ਰਿਹਾ ਸੀ ਕਿ ਕੀ ਕਹੇ, ਪਰ ਹਿੰਮਤ ਜਿਹੀ ਕਰ ਬੋਲਿਆ, ਨੂਰ ਤੂੰ ਇਹ ਨਾ ਸਮਝੀਂ ਕਿ ਮੈਂ ਤੈਨੂੰ ਪਿਆਰ ਨਹੀਂ ਕਰਦਾ। ਪਿਆਰ ਮੈਂ ਤੈਨੂੰ ਬਹੁਤ ਕਰਦਾ, ਪਰ ਆਪਣੀ ਬਰਾਦਰੀ ਨਹੀਂ ਮਿਲਦੀ ਨੂਰ। ਤੈਨੂੰ ਭਾਵੇਂ ਬੁਰਾ ਲੱਗੇ, ਪਰ ਜਿਹਦੇ ਨਾਲ ਤੇਰਾ ਰਿਸ਼ਤਾ ਹੋਇਆ ਹੁਣ ਤੂੰ ਉਹਦੇ ਬਾਰੇ ਹੀ ਸੋਚ। ਇਹ ਨਾ ਸੋਚੀਂ ਵੀ ਮੈਂ ਤੇਰਾ ਦਿਲ ਤੋੜਿਆ, ਤੈਨੂੰ ਪਿਆਰ ਕਰਦਾ, ਪਰ ਤੇਰੇ ਘਰ ਦੇ ਤੈਨੂੰ ਕੀ ਕਹਿਣਗੇ? ਨਹੀਂ ਨਹੀਂ ਯਾਰ, ਜੇ ਅੱਜ ਮੈਂ ਇਹ ਕੰਮ ਕੀਤਾ ਤਾਂ ਤੈਨੂੰ ਪਤਾ ਇਹਦੇ ਕੀ ਨਤੀਜੇ ਨਿਕਲਣਗੇ। ਨੂਰ, ਸਿੱਧਾ ਹੀ ਕਹਿ ਵੀ ਮੈਂ ਨਹੀਂ ਚਾਹੁੰਦਾ ਆਪਣਾ ਵਿਆਹ ਹੋਵੇ। ਜਸਕਰਨ, ਚਾਹੁੰਦੀ ਗੱਲ ਨਹੀਂ ਨੂਰ, ਸਮਝਦਾਰ ਬਣ ਪੁੱਤ, ਚਾਹੁਣ ਨੂੰ ਆਪਾਂ ਹੁਣ ਭੱਜ ਜਾਂਦੇ ਹਾਂ, ਪਰ ਫਿਰ? ਨੂਰ, ਫਿਰ ਕੀ, ਆਪਾਂ ਇਕੱਠੇ ਰਹਾਂਗੇ, ਤੂੰ ਮੇਰਾ ਤੇ ਮੈਂ ਤੇਰੀ। ਕੈਂਟੀਨ ਵਿੱਚ ਬੈਠੇ ਇੱਕ ਪਿਆਰ ਵਿੱਚ ਨਾ ਸਮਝ, ਪਿਆਰ ਵਿੱਚ ਪਾਗਲ ਤੇ ਦੂਜਾ ਪਿਆਰ ਵਿੱਚ ਸਿਆਣਾ। ਜਸਕਰਨ ਪੂਰੀ ਵਾਹ ਲਗਾ ਰਿਹਾ ਸੀ ਕਿ ਚੱਲ ਨੂਰ ਸਮਝ ਆਵੇ। ਨੂਰ ਜਸਕਰਨ ਨੂੰ ਇਹ ਸਮਝਾਉਣ ਤੇ ਲੱਗੀ ਹੋਈ ਸੀ ਕਿ ਤੇਰੇ ਬਿਨਾਂ ਮੈਂ ਅਧੂਰੀ ਹਾਂ। ਜਸਕਰਨ ਨੇ ਨੂਰ ਦਾ ਹੱਥ ਫੜਿਆ, ਦਿਲ ਤੇ ਪੱਥਰ ਰੱਖ ਇੱਕ ਟੁੱਕ ਜਵਾਬ ਦਿੱਤਾ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾਉਣਾ। ਨੂਰ ਨੂੰ ਜਸਕਰਨ ਇੱਕ ਜ਼ਾਲਮ ਜਿਹਾ ਲੱਗ ਰਿਹਾ ਸੀ ਤੇ ਧਾਹਾਂ ਮਾਰ ਰੋਂਦੀ ਨੂਰ ਤੋਂ ਪਾਸਾ ਵੱਟ ਜਸਕਰਨ ਆਪਣੀ ਕੁਰਸੀ ਤੋਂ ਉੱਠ ਚਲਾ ਗਿਆ। ਨੂਰ ਦਾ ਦਿਲ ਟੁੱਟ ਗਿਆ ਸੀ। ਟੁੱਟੇ ਹੋਏ ਦਿਲ ਨੇ ਕੀ ਬਾਤਾਂ ਪਾਉਣੀਆਂ ਸੀ। ਦੋਹੇ ਜਣੀਆਂ ਨੇ ਬੱਸ ਫੜੀ ਤੇ ਆਪਣੇ ਪਿੰਡ ਆ ਗਈਆਂ। ਵਿਆਹ ਵਿੱਚ 20 ਦਿਨ ਬਾਕੀ ਰਹਿ ਗਏ ਸਨ। ਵਿਆਹ ਦੀਆਂ ਤਿਆਰੀਆਂ ਜ਼ੋਰਾਂ ਤੇ ਸੀ। ਨੂਰ ਨੂੰ ਹਰ ਰੋਜ਼ ਹੀ ਸ਼ਹਿਰ ਲਿਜਾਇਆ ਜਾਂਦਾ। ਉੱਪਰੋਂ ਨੂਰ ਖੁਸ਼ ਹੋਣ ਦਾ ਦਿਖਾਵਾ ਕਰਦੀ, ਪਰ ਅੰਦਰੋਂ ਹੋਰ ਟੁੱਟ ਜਿਹੀ ਗਈ ਸੀ, ਕਿਉਂਕਿ ਜਸਕਰਨ ਜੇ ਉਹਨੂੰ ਇੱਕ ਹੌਸਲਾ ਹੀ ਦੇ ਦਿੰਦਾ ਤਾਂ ਨੂਰ ਲਈ ਉਹ ਵੀ ਕਾਫੀ ਸੀ। ਪਰ ਜਸਕਰਨ ਦਾ ਨੂਰ ਨੂੰ ਇੰਜ ਦਿਲ ਤੋੜ ਜਾਣਾ ਬਹੁਤ ਬੁਰਾ ਲੱਗਿਆ।
ਵਿਆਹ ਵਾਲੇ ਗੀਤ ਗਾਏ ਜਾ ਰਹੇ ਸਨ, ਪਰ ਅੱਜ ਨੂਰ ਕੋਈ ਵੱਡਾ ਕਦਮ ਚੁੱਕਣ ਜਾ ਰਹੀ ਸੀ। ਵਿਆਹ ਵਿੱਚ ਗਾਏ ਜਾਂਦੇ ਗੀਤ ਨੂਰ ਨੂੰ ਕਿਸੇ ਤਿੱਖੀ ਛੁਰੀਆਂ ਵਾਂਗੂ ਲੱਗ ਰਹੇ ਸੀ। ਅੰਜਲੀ ਵੀ ਨੂਰ ਕੋਲ ਹੀ ਸੀ ਵਿਆਹ ਦਾ ਕਰਕੇ। ਨੂਰ, ਅੰਜਲੀ ਤੂੰ ਮੇਰੀ ਮਦਦ ਕਰ ਯਾਰ, ਮੈਂ ਵਿਆਹ ਨਹੀਂ ਕਰਵਾ ਸਕਦੀ, ਬਸ ਅੱਜ ਤੂੰ ਮੇਰੀ ਮਦਦ ਕਰ, ਮੈਂ ਘਰੋਂ ਭੱਜਣਾ। ਅੰਜਲੀ ਨੇ ਹੈਰਾਨ ਹੁੰਦਿਆਂ ਪੁੱਛਿਆ, ਇਹ ਤੂੰ ਕੀ ਕਹੀ ਜਾਂਦੀ ਆ? ਸਿਆਣੀ ਬਣ ਨੂਰ, ਕਿਸ ਦੇ ਵਾਸਤੇ ਭੱਜਣਾ ਤੂੰ? ਉਸ ਜਸਕਰਨ ਲਈ ਜਿਹਨੇ ਆਪਣੇ ਆਪ ਤੈਨੂੰ ਕਿਹਾ ਕਿ ਤੂੰ ਵਿਆਹ ਕਰਵਾ ਲਾ। ਨੂਰ, ਦਿਲਾਂ ਨੂੰ ਦਿਲ ਦੇ ਰਾਹ ਹੁੰਦੇ ਨੇ ਅੰਜਲੀ, ਮੈਨੂੰ ਪਤਾ ਉਹਨੇ ਕਿਉਂ ਕਿਹਾ ਸੀ। ਉਹਨੂੰ ਲੱਗਦਾ ਮੈਂ ਉਹਦੇ ਗਲ ਵਿੱਚ ਆ ਜਾਊਂਗੀ, ਪਰ ਇਹ ਸਭ ਉਹਨੇ ਆਪਣੇ ਦਿਲੋਂ ਨਹੀਂ, ਸਿਰਫ ਮੇਰਾ ਮਨ ਆਪਣੇ ਤੋਂ ਮੋੜਨ ਲਈ ਹੀ ਕਿਹਾ ਸੀ। ਮੈਨੂੰ ਪਤਾ ਮੇਰਾ ਜਸਕਰਨ ਮੇਰਾ ਬਹੁਤ ਕਰਦਾ। ਨੂਰ ਦੇ ਨਾਨਕੇ ਆਏ ਤਾਂ ਮਾਮੀਆਂ ਨੇ ਨੂਰ ਨੂੰ ਘੇਰਾ ਪਾ ਲਿਆ ਤੇ ਗੀਤ ਗਾਉਣ ਲੱਗ ਪਈਆਂ। ਅੰਜਲੀ ਸੋਚ ਰਹੀ ਸੀ ਕਿ ਸਭ ਗਲਤ ਹੋ ਜਾਊਗਾ ਜੇ ਇਹ ਭੱਜ ਗਈ। ਅੰਜਲੀ ਨੇ ਸੋਚਿਆ ਕਿਉਂ ਨਾ ਰੀਤੂ ਨੂੰ ਫੋਨ ਕਰ ਲਵਾਂ, ਉਸ ਦਿਨ ਉਹਨੇ ਨੰਬਰ ਦਿੱਤਾ ਸੀ ਮੈਨੂੰ, ਉਹਨੂੰ ਕਹੂੰਗੀ ਵੀ ਆਪਣੇ ਫਰੈਂਡ ਕੋਲੋਂ ਜਸਕਰਨ ਦਾ ਨੰਬਰ ਲੈ ਲਵੇ। ਅੰਜਲੀ ਵੀ ਨੂਰ ਦੀ ਹਮਦਰਦ ਸੀ, ਪਰ ਗੱਲ ਤਾਂ ਆਖਿਰ ਗਲਤ ਹੁੰਦਾ। ਅੰਜਲੀ ਨੂੰ ਰੀਤੂ ਨੇ ਜਸਕਰਨ ਦਾ ਨੰਬਰ ਦੱਸਿਆ। ਫੌਰਨ ਅੰਜਲੀ ਨੇ ਜਸਕਰਨ ਨੂੰ ਫੋਨ ਕੀਤਾ। ਜਸਕਰਨ ਨੇ ਆਵਾਜ਼ ਪਹਿਚਾਨ ਲਈ, ਪਰ ਜਦੋਂ ਅੰਜਲੀ ਨੇ ਦੱਸਿਆ ਕਿ ਨੂਰ ਦਾ ਵਿਆਹ ਏ, ਕੱਲ ਨੂੰ ਬਰਾਤ ਆਉਣੀ ਆ, ਪਰ ਅੱਜ ਨੂਰ ਘਰੋਂ ਭੱਜਣ ਦੀ ਸਕੀਮ ਬਣਾਈ ਬੈਠੀ ਆ, ਮੈਨੂੰ ਪਤਾ ਉਹ ਤੇਰੇ ਪਿਆਰ ਵਿੱਚ ਪਾਗਲ ਆ, ਬਸ ਇੱਕ ਤੂੰ ਹੀ ਉਹਨੂੰ ਰੋਕ ਸਕਦਾ। ਜਸਕਰਨ ਵੀ ਪਰੇਸ਼ਾਨੀ ਜਿਹੀ ਬੋਲਿਆ, ਤੂੰ ਨੂਰ ਨਾਲ ਗੱਲ ਕਰਵਾ ਮੇਰੀ। ਨੂਰ ਨੂੰ ਆਵਾਜ਼ ਮਾਰਨ ਤੇ ਉਹ ਆਈ। ਜਦੋਂ ਅੰਜਲੀ ਨੇ ਕਿਹਾ ਕਿ ਜਸਕਰਨ ਦਾ ਫੋਨ ਹੈ ਤਾਂ ਉਹਨੇ ਭੱਜ ਕੇ ਫੋਨ ਆਪਣੇ ਹੱਥਾਂ ਵਿੱਚ ਫੜਿਆ। ਹਾਏ ਜਸਕਰਨ, ਕਿੱਥੇ ਛੱਡ ਕੇ ਤੁਰ ਗਿਆ ਮੈਨੂੰ, ਪਰ ਮੈਨੂੰ ਪਤਾ ਸੀ ਤੂੰ ਜ਼ਰੂਰ ਫੋਨ ਕਰੇਂਗਾ। ਵੈਸੇ ਅੱਜ ਮੈਂ ਤੇਰੇ ਕੋਲ ਹੀ ਆਉਣ ਲੱਗੀ ਸੀ। ਜਸਕਰਨ, ਨੂਰ ਗੱਲ ਸੁਣ ਮੇਰੀ, ਜਲਦਬਾਜ਼ੀ ਵਿੱਚ ਗਲਤ ਫੈਸਲਾ ਨਾ ਲਈਂ। ਨੂਰ, ਤੂੰ ਭੱਜਣ ਵਾਲੀ ਗੱਲ ਕਿੱਥੋਂ ਸਿੱਖ ਲਈ? ਨੂਰ, ਤੇਰੇ ਹੁੰਦਿਆਂ ਮੈਂ ਕਿਸੇ ਹੋਰ ਦੀ ਨਹੀਂ ਹੋ ਸਕਦੀ। ਜਸਕਰਨ, ਪਰ ਤੂੰ ਤਾਂ ਹਮੇਸ਼ਾ ਮੇਰੇ ਨਾਲ ਰਹੇਂਗੀ, ਮੈਂ ਤੇਰੇ ਲਈ ਹੀ ਜੀਊਂਗਾ। ਬਸ ਮੇਰੀ ਗੱਲ ਮੰਨ, ਤੂੰ ਭੱਜਣਾ ਨਹੀਂ। ਜੇ ਤੂੰ ਭੱਜ ਗਈ ਤਾਂ ਮੇਰੇ ਮਰੇ ਦਾ ਮੂੰਹ ਵੇਖੇਂਗੀ। ਨੂਰ ਬੇਵਸ ਹੋ ਗਈ, ਫਿਰ ਮੈਂ ਕਿਸੇ ਹੋਰ ਦੀ ਕਿਵੇਂ ਹੋਵਾਂ? ਜਿਹੜੇ ਮੈਂ ਸੁਪਨੇ ਸਜਾਏ ਆ ਉਹ ਕਿਵੇਂ ਦਿਲੋਂ ਕੱਢ ਦੇਵਾਂ? ਜਸਕਰਨ, ਇੱਕ ਬੁਰਾ ਸੁਪਨਾ ਸਮਝ ਕੇ ਭੁੱਲ ਜਾ। ਨੂਰ, ਬੁਰਾ ਸੁਪਨਾ ਤਾਂ ਕਦੇ ਆਇਆ ਹੀ ਨਹੀਂ ਜਦੋਂ ਦਾ ਤੂੰ ਜ਼ਿੰਦਗੀ ਵਿੱਚ ਆਇਆ। ਜਸਕਰਨ, ਮੇਰੀ ਗੱਲ ਸੁਣ ਨੂਰ, ਜਦੋਂ ਵੀ ਤੈਨੂੰ ਮੇਰਾ ਖਿਆਲ ਆਵੇ ਬਸ ਅੱਖਾਂ ਬੰਦ ਕਰੀਂ, ਮੈਂ ਹਰ ਰਾਤ ਤੇਰੇ ਸੁਪਨੇ ਵਿੱਚ ਆਊਂ। ਨੂਰ ਥੋੜਾ ਹੌਸਲੇ ਵਿੱਚ ਹੋਈ, ਚੱਲ ਇੱਕ ਆਪਣੀ ਯਾਦ ਤਾਂ ਦੇ ਜਾ ਤੂੰ, ਫਿਰ ਜਿਸ ਦੇ ਸਹਾਰੇ ਜ਼ਿੰਦਗੀ ਕੱਢ ਲਵਾਂ। ਜਸਕਰਨ, ਤੂੰ ਆਪਣੀ ਕਿੱਟ ਨਹੀਂ ਵੇਖੀ ਖੋਲ ਕੇ? ਨੂਰ, ਜਦੋਂ ਦੀ ਤੇਰੇ ਕੋਲ ਗਈ ਆਂ ਕੁਝ ਵੀ ਨਹੀਂ ਵੇਖਿਆ ਮੈਂ, ਕਿੱਟ ਤਾਂ ਅਲਮਾਰੀ ਵਿੱਚ ਪਈ ਆ। ਜਸਕਰਨ, ਖੋਲ ਕੇ ਵੇਖ ਉਹਨੂੰ। ਨੂਰ ਆਪਣੀ ਅਲਮਾਰੀ ਵੱਲ ਵੇਖਿਆ ਤਾਂ ਪਈ ਹੋਈ ਕਿੱਟ ਖੋਲ ਨੂਰ ਨੇ ਜਦ ਉਹਦੇ ਵਿੱਚ ਬਹੁਤ ਸੋਹਣੀ ਡਾਇਰੀ ਵੇਖੀ ਤਾਂ ਖੁਸ਼ ਹੋ ਗਈ। ਇਜਾਜ਼ਤ ਮੰਗਦਿਆਂ ਜਸਕਰਨ ਨੇ ਨੂਰ ਨੂੰ ਕਿਹਾ, ਮੈਨੂੰ ਆਪਣੇ ਕੋਲ ਹਮੇਸ਼ਾ ਰੱਖਣ ਲਈ ਤੇਰੇ ਲਈ ਸਿਰਫ ਇੱਕ ਡਾਇਰੀ ਹੀ ਕਾਫੀ ਆ।
ਫੋਨ ਕੱਟਿਆ ਗਿਆ। ਨੂਰ ਦੇ ਦਿਲ ਦੇ ਜਸਕਰਨ ਨੇ ਪਤਾ ਨਹੀਂ ਕੀ ਜਾਦੂ ਕਰ ਦਿੱਤਾ ਸੀ। ਉਹ ਰੋਈ ਨਹੀਂ, ਬਲਕਿ ਉਹਨੂੰ ਕੋਈ ਹੌਸਲਾ ਮਿਲ ਗਿਆ ਸੀ। ਅੰਜਲੀ ਸੋਚ ਰਹੀ ਸੀ ਕਿ ਲੋਕ ਕਹਿੰਦੇ ਆ ਪਿਆਰ ਵਿੱਚ ਬਹੁਤ ਤਾਕਤ ਹੁੰਦੀ ਆ। ਅੱਜ ਵੇਖ ਵੀ ਲਿਆ, ਸੱਚਮੁੱਚ ਹੀ ਪਿਆਰ ਦੀ ਤਾਕਤ ਆ। ਨੂਰ ਨੂੰ ਰੋਂਦਿਆਂ ਹੋਇਆਂ ਗਲਤ ਡਿਸੀਜਨ ਲੈਣ ਤੋਂ ਰੋਕਣ ਵਾਲਾ ਉਹਦਾ ਪਿਆਰ ਹੀ ਤਾਂ ਹੈ। ਨੂਰ ਦੇ ਹੋਣ ਵਾਲੇ ਘਰ ਵਾਲੇ ਦਾ ਫੋਨ ਵਾਰ-ਵਾਰ ਆਉਂਦਾ। ਰੂਹ ਨਹੀਂ ਸੀ ਕਰਦੀ ਗੱਲ ਕਰਨ ਨੂੰ, ਪਰ ਫਿਰ ਵੀ ਨੂਰ ਨੂੰ ਗੱਲ ਕਰਨੀ ਪੈਂਦੀ। ਕਰਨ ਦੀਆਂ ਗੱਲਾਂ ਵਿੱਚ ਉਸ ਨੂੰ ਉਹ ਰਸ ਨਹੀਂ ਸੀ ਮਿਲਦਾ ਜਿਹੜਾ ਜਸਕਰਨ ਦੇ ਇੱਕ ਵਾਰ ਤੱਕਣ ਨਾਲ ਹੀ ਮਿਲਦਾ ਸੀ। ਦੂਜੇ ਦਿਨ ਤਾਂ ਵਿਆਹ ਸੀ। ਹਰਮੀਤ ਆਪਣੀ ਧੀ ਦੇ ਵਿਆਹ ਵਿੱਚ ਭੱਜਿਆ ਫਿਰਦਾ ਸੀ। ਗੁਰਮੀਤ ਨੂੰ ਵੀ ਪੂਰਾ ਚਾਅ ਸੀ ਆਪਣੀ ਭਤੀਜੀ ਦੇ ਵਿਆਹ ਦਾ। ਸਵੇਰ ਹੁੰਦਿਆਂ ਹੀ ਸਾਰੇ ਉੱਠੇ ਤੇ ਬਰਾਤ ਦੀਆਂ ਤਿਆਰੀਆਂ ਵਿੱਚ ਜੁਟ ਗਏ। ਨੂਰ ਪਾਰਲਰ ਵਿੱਚ ਤਿਆਰ ਹੋਣ ਗਈ। ਰਾਤ ਜਸਕਰਨ ਦੁਆਰਾ ਗਿਫਟ ਕੀਤੀ ਡਾਇਰੀ ਵਿੱਚੋਂ ਪੜ੍ਹੇ ਸ਼ੇਰ ਉਸ ਨੂੰ ਯਾਦ ਆ ਰਹੇ ਸੀ ਤੇ ਉਹਨੂੰ ਹੀ ਸੋਚ-ਸੋਚ ਉਹ ਖੁਸ਼ ਹੋ ਰਹੀ ਸੀ। 12 ਵਜੇ ਦੇ ਲਗਭਗ ਬਰਾਤ ਆਈ। ਆਨੰਦ ਕਾਰਜ ਦੀ ਰਸਮ ਹੋਈ। ਬੀਬਾ ਨੂਰਦੀਪ ਦਾ ਵਿਆਹ ਕਾਕਾ ਕਰਨਜੀਤ ਸਿੰਘ ਨਾਲ ਪੱਕੇ ਤੌਰ ਤੇ ਹੋ ਚੁੱਕਿਆ ਸੀ। ਭਾਈ ਜੀ ਨੇ ਇੱਕ ਰਜਿਸਟਰ ਉੱਪਰ ਦੋਹਾਂ ਦੇ ਦਸਤਖਤ ਕਰਵਾਏ। ਸ਼ਾਮ 6 ਵਜੇ ਬਰਾਤ ਦੀ ਰਵਾਨਗੀ ਹੋਈ। ਲਾਡਾਂ ਨਾਲ ਪਾਲੀ ਨੂਰ ਨੂੰ ਤੋਰਨ ਲੱਗਿਆ ਸਭਨਾਂ ਦੀਆਂ ਅੱਖਾਂ ਨਮ ਹੋਈਆਂ। ਸੁਭਾਵਿਕ ਹੀ ਸੀ। ਜਸਮੀਤ ਸਭ ਤੋਂ ਵੱਧ ਰੋ ਰਹੀ ਸੀ। ਬਲਵੀਰੋ ਨੇ ਆਪਣੀ ਪੋਤੀ ਨੂੰ ਢੇਰ ਸਾਰੀਆਂ ਖੁਸ਼ੀਆਂ ਦੇ ਕੇ ਵਿਦਾ ਕੀਤਾ। ਨੂਰ ਦਾ ਸਹੁਰਾ ਪਿੰਡ ਲੁਧਿਆਣੇ ਦੇ ਕੋਲ ਹੀ ਹਸਨਪੁਰ ਸੀ। ਨੂਰ ਇੱਕ ਥਾਂ ਤੇ ਹੀ ਗੁੰਮਸੁੰਮ ਹੋਈ ਬੈਠੀ ਸੀ। ਨੂਰ ਦੇ ਕੋਲ ਬੈਠੇ ਕਰਨ ਵਿੱਚ ਉਹਨੂੰ ਲੱਗਿਆ ਜਿਵੇਂ ਦਾਰੂ ਦੀ ਹਵਾੜ ਆ ਰਹੀ ਹੋਵੇ। ਨੂਰ ਦੀ ਵਿਚੋਲਨ ਦੂਜੀ ਗੱਡੀ ਵਿੱਚ ਬੈਠੀ ਸੀ। ਨੂਰ ਨਾਲ ਕਰਨ ਜਾਂ ਫਿਰ ਗੱਡੀ ਚਲਾਉਣ ਵਾਲਾ ਡਰਾਈਵਰ ਹੀ ਸੀ। ਕਰਨ ਨੇ ਸ਼ਰਾਰਤ ਨਾਲ ਨੂਰ ਦੇ ਪੱਟ ਉੱਪਰ ਹੱਥ ਰੱਖਿਆ, ਪਰ ਨੂਰ ਨੂੰ ਕਰਨ ਦੀ ਇਹ ਹਰਕਤ ਬਹੁਤੀ ਚੰਗੀ ਨਹੀਂ ਲੱਗੀ। ਕਰਨ, ਕੀ ਗੱਲ ਜਨਾਬ, ਹੱਥ ਨਹੀਂ ਰੱਖਣ ਦਿੰਦੇ? ਹੁਣ ਤਾਂ ਤੁਸੀਂ ਮੇਰੇ ਹੋ ਸਾਰੇ ਦੇ ਸਾਰੇ। ਨੂਰ, ਗੱਡੀ ਵਿੱਚ ਬੈਠਿਆਂ ਥੋੜੀ ਘਬਰਾਹਟ ਹੁੰਦੀ ਆ ਤਾਂ ਕਰਕੇ। ਕਰਨ, ਆਪਾਂ ਗੱਡੀ ਰੁਕਵਾ ਲੈਂਦੇ ਆ। ਓਏ ਟੀਟੂ, ਗੱਡੀ ਰੋਕ, ਉਹ ਚਲਦੀ ਮੋਟਰ ਕੋਲ। ਟੀਟੂ ਨੇ ਪਾਣੀ ਦੀ ਚਲਦੀ ਮੋਟਰ ਕੋਲ ਗੱਡੀ ਰੋਕੀ ਤਾਂ ਕਰਨ ਨੇ ਖਾਲੀ ਪਾਣੀ ਵਾਲੀ ਬੋਤਲ ਵਿੱਚ ਟੀਟੂ ਨੂੰ ਪਾਣੀ ਭਰਨ ਲਈ ਕਿਹਾ। ਨੂਰ ਨੂੰ ਅਜੀਬ ਜਿਹਾ ਲੱਗ ਰਿਹਾ ਸੀ। ਪਾਣੀ ਵਾਲੀ ਬੋਤਲ ਲੈ ਗੱਡੀ ਤੋਰ ਲਈ। ਕਰਨ ਨੇ ਕੋਲ ਹੀ ਪਏ ਗਲਾਸ ਵਿੱਚ ਦਾਰੂ ਪਾਈ ਤੇ ਪਾਣੀ ਪੀ ਗਿਆ। ਨੂਰ ਹੈਰਾਨ ਜਿਹਾ ਹੁੰਦੀ ਵੇਖਦੀ ਰਹਿ ਗਈ। ਉਸ ਨੂੰ ਕਰਨ ਦੀਆਂ ਇਹ ਹਰਕਤਾਂ ਚੰਗੀਆਂ ਨਹੀਂ ਸੀ ਲੱਗ ਰਹੀਆਂ। ਬਰਾਤ ਘਰ ਪਹੁੰਚੀ। ਢੋਲਕੀਆਂ ਬਾਜੇ ਖੂਬ ਵੱਜ ਰਹੇ ਸੀ। ਜੋੜੀ ਤੋਂ ਪਾਣੀ ਵਾਰ ਸਗਨਾਂ ਦੇ ਗੀਤ ਗਾਏ ਗਏ। ਨੂਰ ਨੂੰ ਬਸ ਜਸਕਰਨ ਯਾਦ ਆ ਰਿਹਾ ਸੀ। ਕਮਰੇ ਵਿੱਚ ਬੈਠੀ ਨੂਰ ਨੂੰ ਅਲਕਣ ਘਾਣ ਆ ਰਿਹਾ ਸੀ। ਆਲੇ ਦੁਆਲੇ ਬੈਠੀਆਂ ਮੇਲਣਾਂ ਨੇ ਨੂਰ ਨੂੰ ਘੇਰਾ ਰੱਖਿਆ ਸੀ। ਸ਼ਗਨ ਦਾ ਵਿਹਾਰ ਕਰਕੇ ਕਰਨ ਵੀ ਕਮਰੇ ਵਿੱਚ ਆ ਗਿਆ। ਕੋਲ ਬੈਠੀਆਂ ਸਾਰੀਆਂ ਭਰਜਾਈਆਂ ਤੇ ਹੋਰ ਜਣੀਆਂ ਬਾਹਰ ਆ ਗਈਆਂ। ਕਰਨ ਵਿੱਚ ਉਹ ਜਸਕਰਨ ਦਾ ਚਿਹਰਾ ਵੇਖ ਰਹੀ ਸੀ। ਆਪ ਮੁਹਾਰੇ ਮੁਸਕਰਾ ਰਹੀ ਨੂਰ ਨੂੰ ਵੇਖ ਕਰਨ ਨੇ ਕਮਰੇ ਦੇ ਦਰਵਾਜ਼ੇ ਦੀ ਕੁੰਡੀ ਲਾ ਲਈ। ਨੂਰ ਤਰਪਕ ਗਈ। ਕਰਨ ਦੂਰੋਂ ਆਉਂਦੇ ਨੂੰ ਵੇਖ ਕੇ ਤਾਂ ਐ ਹੱਸਦੀ ਸੀ ਜਿਵੇਂ ਆਉਣ ਸਾਰ ਹੀ ਜੱਫੀ ਪਾਉਣੀ ਹੋਵੇ।
ਨੂਰ, ਨਹੀਂ ਜੀ, ਉਹ ਤਾਂ ਮੈਂ ਬਸ। ਕਰਨ, ਨਹੀਂ ਉਹ ਗੱਲ ਨਹੀਂ ਤਾਂ ਹੈ ਕੋਈ, ਦੱਸ ਤਾਂ ਸਹੀ। ਕਰਨ ਕਿਸੇ ਹਵਸੀਆ ਵਾਂਗੂ ਨੂਰ ਨੂੰ ਫੜਨ ਲੱਗਿਆ ਤਾਂ ਨੂਰ ਦੂਰ ਜਿਹਾ ਹੋ ਗਈ। ਐਨੇ ਨੂੰ ਕਿਸੇ ਨੇ ਦਰਵਾਜ਼ਾ ਖੜਕਾਇਆ ਤਾਂ ਕਰਨ ਨੇ ਖੋਲ੍ਹ ਦਿੱਤਾ। ਇਹ ਕਰਨ ਦੇ ਚਾਚੇ ਦੀ ਨੂੰਹ ਸੀ, ਬਹੁਤ ਸੋਹਣੀ ਪਤਲੀ ਜਿਹੀ ਸਰੀਰ ਦੀ, ਜਿਹਨੂੰ ਸਾਰੀਆਂ ਔਰਤਾਂ ਨੀਰੂ ਕਹਿ ਰਹੀਆਂ ਸੀ। ਕਰਨ ਨੇ ਵੀ ਨੀਰੂ ਨੂੰ ਵੇਖ ਮਸ਼ਕਰੀ ਕੀਤੀ, ਨੀ ਭਰਜਾਈਏ ਕਿਵੇਂ ਪੱਲਾਂ ਪਾਉਂਦੀ ਫਿਰਦੀ ਆਂ, ਲੱਗਦਾ ਕਰੇਂਗੀ ਚਿੱਤ ਖੁਸ਼ ਅੱਜ ਮੇਰੇ ਬਾਈ ਦਾ। ਨੀਰੂ, ਤੇਰੇ ਵਾਂਗੂ ਹਲਕਿਆ ਥੋੜੀ ਆ ਉਹ, ਨਾਲੇ ਉਰੇ ਆ, ਗੱਲ ਕਰਨੀ ਆ ਤੇਰੇ ਨਾਲ। ਨੂਰ ਨੇ ਥੋੜਾ ਆਪਣੇ ਆਪ ਨੂੰ ਠੀਕ ਕੀਤਾ ਤੇ ਕਰਨ ਦੇ ਮਾਮੇ ਦੀਆਂ ਕੁੜੀਆਂ ਉਹਦੇ ਕੋਲ ਆਣ ਕੇ ਬੈਠ ਗਈਆਂ। ਨੀਰੂ ਕਰਨ ਨੂੰ ਕਿਸੇ ਕੰਮ ਦੇ ਬਹਾਨੇ ਦੂਜੇ ਘਰ ਲੈ ਗਈ। ਵਰਾਂਡੇ ਵਿੱਚ ਕਾਫੀ ਹਨੇਰਾ ਸੀ। ਨੀਰੂ ਨੇ ਕਰਨ ਨੂੰ ਇੱਕ ਧੱਕਾ ਜਿਹਾ ਮਾਰਿਆ, ਕੀ ਗੱਲ, ਆਉਂਦਾ ਰਨ ਨੂੰ ਅੰਦਰ ਲੈ ਕੇ ਵੜ ਗਿਆ, ਮੈਂ ਨਹੀਂ ਸੀ ਦਿਸਦੀ ਤੈਨੂੰ? ਕਰਨ, ਤੂੰ ਤਾਂ ਦਿਸਦੀ ਨਹੀਂ, ਸਿੱਧਾ ਦਿਲ ਵਿੱਚ ਵਸਦੀ ਏਂ। ਨੀਰੂ, ਯਾਰ ਵਿਆਹ ਤਾਂ ਮਜਬੂਰੀ ਵਸ ਕਰਾਉਣਾ ਹੀ ਪੈਣਾ ਸੀ, ਪਰ ਤੂੰ ਦਿਲ ਨਾ ਕਰ ਥੋੜਾ, ਜਿੰਨਾ ਮੈਂ ਤੇਰਾ ਓਨਾ ਇਹਦਾ ਨਹੀਂ ਹੋਣਾ। ਜਿਵੇਂ ਉਹ ਕੁੜੀਆਂ ਕਹਿੰਦੀਆਂ ਹੁੰਦੀਆਂ, ਅੱਧੀ ਤੇਰੀ ਆ ਮਲਾਜੇਦਾਰਾ, ਅੱਧੀ ਆ ਮੈਂ ਚੰਨ ਮਾਹੀ ਦੀ। ਨੀਰੂ, ਆ ਮਸ਼ਕਰੀਆਂ ਨਾ ਕਰ ਮੇਰੇ ਨਾਲ, ਪਤਾ ਹੀ ਆ ਮੈਨੂੰ ਅੱਧਾ ਕੀ, ਤੂੰ ਤਾਂ ਹੁਣ ਉਹਦਾ ਹੀ ਬਣ ਜਾਣਾ ਸਾਰਾ। ਕਰਨ, ਚੱਲ ਮੱਖਣੇ ਆਜਾ ਚੱਲੀਏ, ਲੋਕੀ ਕੀ ਕਹਿਣਗੇ ਵੀ ਦੋਹੇ ਪਤਾ ਨਹੀਂ ਕਿੱਧਰ ਸ਼ੁਗਲੇ ਮੇਲੇ ਕਰਦੇ ਆ। ਨੀਰੂ, ਲਾਡਲਾ ਦਿਓਰਾ ਤੂੰ ਮੇਰਾ, ਸੁਹਾਗਰਾਤ ਦੇ ਗੁਰ ਵੀ ਤਾਂ ਭਰਜਾਈਆਂ ਹੀ ਦੱਸਦੀਆਂ ਹੁੰਦੀਆਂ। ਨਾਲੇ ਗੱਲ ਸੁਣ, ਅੱਜ ਤੂੰ ਮੇਰੀ ਬਾਂਹ ਫੜ ਕੇ ਨੱਚੀ, ਫੇਰ ਆਊਂ ਮੈਨੂੰ ਯਕੀਨ ਵੀ। ਕਰਨ ਨੇ ਨੀਰੂ ਨੂੰ ਖਿੱਚ ਕੇ ਆਪਣੀ ਛਾਤੀ ਨਾਲ ਲਾਇਆ ਤੇ ਅੱਖਾਂ ਵਿੱਚ ਅੱਖਾਂ ਪਾ ਕਿਹਾ, ਜੇ 3 ਸਾਲ ਮੈਨੂੰ ਹੰਢਾ ਕੇ ਵੀ ਤੈਨੂੰ ਯਕੀਨ ਨਹੀਂ ਨਾ ਆਇਆ, ਫਿਰ ਆਉਣਾ ਤੈਨੂੰ ਸਾਰੀ ਉਮਰ ਹੀ ਨਹੀਂ। ਨੀਰੂ, ਯਕੀਨ ਬਹੁਤ ਆ ਤੇਰੇ ਤੇ, ਚੱਲ ਆਪਾਂ ਚੱਲੀਏ ਫਿਰ। ਕਰਨ, ਨੀਰੂ ਨਾਲ ਗੱਲ ਸੁਣ। ਕੋਲ ਜਿਹੀ ਹੁੰਦੀ ਨੀਰੂ ਦੀ ਕਰਨ ਨੇ ਗੱਲ ਤੇ ਮਿੱਠੀ ਕਰ ਦਿੱਤੀ। ਨੂਰ ਨੂੰ ਕੁੜੀਆਂ ਨਿੱਕੇ ਨਿੱਕੇ ਸਵਾਲਾਂ ਨਾਲ ਘੇਰ ਬੈਠੀਆਂ ਸੀ। ਭਾਬੀ, ਆਹ ਮਹਿੰਦੀ ਕਿੰਨੀ ਸੋਹਣੀ ਲੱਗਦੀ ਆ ਤੇਰੇ, ਲਹਿੰਗੇ ਦਾ ਡਿਜ਼ਾਈਨ ਬਹੁਤ ਸੋਹਣਾ, ਵਾਲ ਬਹੁਤ ਸੋਹਣੇ ਸਟ੍ਰੇਟ ਕੀਤੇ ਹੋਏ ਆ ਤੁਹਾਡੇ। ਗੱਲਾਂ ਸੁਣ ਸੁਣ ਨੂਰ ਜਵਾਬ ਦੇਈ ਜਾਵੇ ਤੇ ਇਸ ਨਵੇਂ ਘਰ ਵਿੱਚ ਆਪਣੀ ਥਾਂ ਬਣਾ ਰਹੀ ਸੀ। ਓਪਰੇ ਘਰ ਨੂੰ ਆਪਣਾ ਬਣਾਉਣ ਲਈ ਉਹ ਕੋਸ਼ਿਸ਼ ਕਰ ਰਹੀ ਸੀ। ਨੂਰ ਦੀ ਵਿਚੋਲਣ ਨੇ ਰੋਟੀ ਖਵਾ ਕੇ ਘਰ ਜਾਣ ਲਈ ਇਜਾਜ਼ਤ ਮੰਗੀ ਕਿ ਘਰੇ ਪਸ਼ੂਆਂ ਦੀਆਂ ਧਾਰਾਂ ਕੱਢਣ ਦਾ ਔਖਾ। ਨੂਰ ਨੂੰ ਦੂਜੇ ਦਿਨ ਆਉਣ ਦਾ ਵਾਅਦਾ ਕਰ ਉਹ ਆਪਣੇ ਘਰ ਚਲੀ ਗਈ। ਮੂਵੀ ਵਾਲਾ ਭਾਈ ਗੇੜੇ ਨਾਲ ਨੂਰ ਵੱਲ ਹੋ ਰਿਹਾ ਸੀ ਕਿ ਨੂਰ ਨੱਚੇ। ਜੇ ਕਰਨ ਨੂਰ ਦਾ ਹੱਥ ਫੜਦਾ ਸੀ ਤਾਂ ਨੀਰੂ ਅਗਾਂਹ ਹੋ ਜਾਂਦੀ ਸੀ। ਥੋੜਾ ਕੁ ਟਾਈਮ ਨੱਚਣ ਤੋਂ ਬਾਅਦ ਨੂਰ ਨੂੰ ਉਹਦੀ ਸੱਸ ਆਪਣੇ ਕਮਰੇ ਵਿੱਚ ਲੈ ਗਈ। ਕੱਪੜੇ ਚੇਂਜ ਕਰਕੇ ਨੂਰ ਨੂੰ ਨੀਂਦ ਆਉਣ ਲੱਗੀ, ਉਹ ਪੈ ਗਈ। ਕਮਰੇ ਵਿੱਚ ਹੀ ਬੈਠੀਆਂ ਨੀਰੂ ਦੇ ਨਾਲ ਗਵੰਡਣਾਂ ਉਹਨੂੰ ਛੇੜ ਰਹੀਆਂ ਸੀ। ਨੀ ਨੀਰੂ, ਹੁਣ ਦੱਸ, ਬਾਜੀ ਤਾਂ ਹੁਣ ਨਿਕਲੇਗੀ ਤੇਰੇ ਹੱਥਾਂ ਚੋਂ। ਨੀਰੂ, ਸਾਡੇ ਤਲੀ ਤੇ ਚੁਗਾਏ ਚੋਗ, ਪੰਛੀ ਹੋਰ ਥਾਂ ਨਹੀਂ ਮੂੰਹ ਮਾਰਦੇ। ਕੋਈ ਨਾ, ਹੁਣ ਵੀ ਮੇਰੀ ਸੁਰਖੀ ਬਿੰਦੀ ਤਾਂ ਕਰਨ ਦੀ ਜੇਬ ਚੋਂ ਹੀ ਆਇਆ ਕਰੂ। ਗੁਆਂਢਣ, ਜਦੋਂ ਆਪਦਾ ਟੱਬਰ ਬਣ ਜੇ, ਬੇਗਾਨਿਆਂ ਵੱਲ ਨਹੀਂ ਜਾਂਦਾ ਫਿਰ ਬੰਦਾ। ਨੀਰੂ, ਕੋਈ ਨਾ, ਤੁਹਾਡੇ ਕੋਲ ਹੀ ਆ, ਵੇਖੋ ਕੀ ਕੀ ਹੁੰਦਾ। ਨਾਲੇ ਹੌਲੀ ਬੋਲੋ, ਨਵੀਂ ਬਹੂ ਨਾ ਉੱਠ ਜਾਵੇ।
ਨੀਰੂ ਦੀ ਕਰਨ ਕੇ ਘਰ ਪੂਰੀ ਚੱਲਦੀ ਸੀ, ਕਿਉਂਕਿ ਸ਼ਰੀਕਾ ਸੀ, ਸਾਰੀ ਜ਼ਿੰਮੇਵਾਰੀ ਨੀਰੂ ਕੋਲ ਸੀ। ਪਰ ਗੁਆਂਢਣਾਂ ਦੀਆਂ ਕਈਆਂ ਗੱਲਾਂ ਤੋਂ ਉਹ ਥੋੜਾ ਜਿਹਾ ਟੈਨਸ਼ਨ 'ਚ ਆ ਗਈ ਸੀ। ਜੇ ਕਰਨ ਸੱਚਮੁੱਚ ਹੀ ਨੂਰ ਦਾ ਕਰਨ ਲੱਗ ਪਿਆ, ਫਿਰ ਮੈਂ ਤਾਂ ਲੋਕਾਂ ਦੇ ਮਜ਼ਾਕ ਦਾ ਪਾਤਰ ਬਣ ਜੂ। ਨਹੀਂ ਨਹੀਂ, ਮੈਨੂੰ ਕੁਝ ਕਰਨਾ ਹੀ ਪੈਣਾ। ਨੂਰ ਨੂੰ ਹੋ ਰਹੀਆਂ ਗੱਲਾਂ ਸੁਣੀਆਂ ਨਹੀਂ ਸਨ। ਆਪਣੇ ਪਰਸ ਵਿੱਚ ਪਈ ਡਾਇਰੀ ਦੇ ਖਿਆਲ ਹੀ ਉਹਨੂੰ ਰੱਬ ਜਿੰਨਾ ਹੌਸਲਾ ਦੇ ਰਹੇ ਸੀ। ਸਵੇਰ ਹੁੰਦਿਆਂ ਹੀ ਨੂਰ ਉੱਠੀ ਤੇ ਸੱਸ ਨੇ ਨਹਾਉਣ ਲਈ ਕਿਹਾ। ਨਹਾ ਕੇ ਸਾਰਾ ਹੀ ਪਰਿਵਾਰ ਗੁਰੂ ਘਰ ਗਿਆ। ਦੇਗ ਵੰਡੀ, ਸੱਸ ਨੇ ਸ਼ੁਕਰਾਨਾ ਕੀਤਾ ਕਿ ਪੁੱਤ ਵਿਆਹਿਆ ਗਿਆ, ਚੰਗੀ ਨੂੰਹ ਆਈ ਆ। ਕਰਨ ਦੇ ਦੋਸਤ ਅਜੇ ਪਾਰਟੀ ਮੰਗ ਰਹੇ ਸੀ। ਕਰਨ ਨੇ ਪੈਸੇ ਚੁੱਕੇ ਤੇ ਮੋਟਰਸਾਈਕਲ ਚੱਕ ਬਾਹਰ ਚਲਿਆ ਗਿਆ। ਨੂਰ ਪਈ ਪਈ ਵੀ ਥੱਕ ਗਈ ਸੀ। ਫਿਰ ਕੱਲ ਵਾਲੀ ਗੱਲ ਉਹ ਸੋਚਣ ਲੱਗੀ ਕਿ ਕਰਨ ਤਾਂ ਦਾਰੂ ਪੀਂਦਾ, ਜੇ ਇਹ ਵਿਆਹ ਵਾਲੇ ਦਿਨ ਨਹੀਂ ਹਟਿਆ, ਹੋ ਸਕਦਾ ਹਰ ਰੋਜ਼ ਹੀ ਪੀਂਦਾ ਹੋਵੇ। ਨੂਰ ਨੂੰ ਸੱਸ ਨੇ ਕਿਹਾ, ਪੁੱਤ ਤੂੰ ਆਰਾਮ ਕਰ ਲੈ। ਨੂਰ, ਨਹੀਂ ਮੰਮੀ ਜੀ, ਤੁਸੀਂ ਮੈਨੂੰ ਕੋਈ ਕੰਮ ਹੀ ਲਗਾ ਦਿਓ, ਮੈਂ ਕਰ ਲਵਾਂ, ਮੈਂ ਵਿਹਲੀ ਹੀ ਬੈਠੀ ਹਾਂ। ਸੱਸ, ਕੋਈ ਨਾ ਪੁੱਤ, ਕੰਮ ਹੀ ਕਰਨਾ ਫਿਰ, ਹੁਣ ਤੂੰ ਆਰਾਮ ਕਰ ਲੈ 10 ਦਿਨ। ਨੂਰ ਪਾਸਾ ਪਰਤ ਕੇ ਪੈ ਗਈ। ਦੂਜੇ ਕਮਰੇ ਵਿੱਚ ਆ ਕੇ ਸੱਸ ਨੇ ਕਰਨ ਨੂੰ ਫੋਨ ਕੀਤਾ, ਨਾ ਹੁਣ ਤੂੰ ਕਿੱਧਰ ਫਿਰਦਾ? ਨਵਾਂ ਨਵਾਂ ਵਿਆਹ ਹੋਇਆ, ਤੂੰ ਕੌਲੇ ਕੱਛਣ ਤੇ ਹੋ ਜਾ, ਸ਼ਰਮ ਮੰਨ ਲਾ, ਪਤਾ ਕਿਹੜੇ ਹਾਲਾਂ ਨਾਲ ਤੇਰਾ ਵਿਆਹ ਕੀਤਾ, ਤੂੰ ਹਜੇ ਨਹੀਂ ਭਲਾ ਮਾਨਸ ਪਾਉਂਦਾ। ਬਸ ਗੱਲ ਸੁਣ ਲੈ ਮੇਰੀ, ਜੇ ਅੱਜ ਦਾਰੂ ਪੀ ਕੇ ਆਇਆ ਤਾਂ ਮੈਥੋਂ ਬੁਰਾ ਕੋਈ ਨਹੀਂ। ਕਰਨ ਕਾਲਜ ਟਾਈਮ ਤੋਂ ਹੀ ਦਾਰੂ ਪੀਣ ਲੱਗ ਪਿਆ ਸੀ। ਪਹਿਲਾਂ ਸ਼ੌਂਕ-ਸ਼ੌਂਕ ਵਿੱਚ ਹੀ ਪੀਂਦਾ ਸੀ, ਪਰ ਹੁਣ ਉਸ ਨੂੰ ਇਸ ਦੀ ਆਦਤ ਪੈ ਗਈ ਸੀ। ਕੋਈ ਵੀ ਰਿਸ਼ਤੇਦਾਰ ਕਰਨ ਦਾ ਸਾਕ ਨਹੀਂ ਸੀ ਕਰਵਾਉਂਦਾ। ਅਗਲਾ ਕਹਿ ਦਿੰਦਾ ਸੀ ਕਿ ਕਿਉਂ ਕਿਸੇ ਦੀ ਧੀ ਦੀ ਜ਼ਿੰਦਗੀ ਖਰਾਬ ਕਰਨੀ ਆ, ਕਿਉਂਕਿ ਕਰਨ ਸੁਧਰਨ ਵਾਲਾ ਨਹੀਂ ਸੀ। ਸ਼ਾਮ ਜਿਹੇ ਹੋਏ ਕਰਨ ਘਰ ਆਇਆ। ਸਭ ਰਿਸ਼ਤੇਦਾਰ ਆਪੋ ਆਪਣੇ ਪਿੰਡ ਚਲੇ ਗਏ ਸੀ। ਨੂਰ ਨੂੰ ਵਿਆਹ ਦੀ ਕੋਈ ਖੁਸ਼ੀ ਨਹੀਂ ਸੀ। ਹੁਣ ਵੀ ਕਮਰੇ ਵਿੱਚ ਬੈਠੀ ਆਪਣੀ ਪਹਿਲਾਂ ਵਾਲੀ ਲਾਈਫ ਬਾਰੇ ਸੋਚ ਰਹੀ ਸੀ ਕਿ ਜਸਕਰਨ ਉਸ ਨੂੰ ਕਿੰਨਾ ਪਿਆਰ ਕਰਦਾ ਸੀ। ਐਨੇ ਨੂੰ ਕਰਨ ਨੂਰ ਦੇ ਕਮਰੇ ਵਿੱਚ ਆ ਜਾਂਦਾ। ਨੂਰ ਕਰਨ ਨੂੰ ਵੇਖ ਆਪਣਾ ਆਪ ਸੰਭਾਲਦੀ ਆ। ਕਰਨ ਨੇ ਕਮਰੇ ਦੀ ਕੁੰਡੀ ਲਾਈ ਤੇ ਆ ਕੇ ਨੂਰ ਕੋਲ ਬੈਠ ਗਿਆ। ਨੂਰ, ਤੂੰ ਉਡੀਕਦੀ ਹੋਵੇਂਗੀ ਮੈਨੂੰ ਵੀ, ਕਦੋਂ ਦਾ ਬਾਹਰ ਗਿਆ ਹਜੇ ਤੱਕ ਨਹੀਂ ਆਇਆ। ਨੂਰ, ਹਾਂਜੀ ਉਡੀਕਦੀ ਤਾਂ ਸੀ। ਕਰਨ ਹੌਲੀ-ਹੌਲੀ ਨੂਰ ਦੇ ਨੇੜੇ ਹੁੰਦਾ ਜਾ ਰਿਹਾ ਸੀ। ਨੂਰ ਦੇ ਦਿਲ ਦੀ ਧੜਕਣ ਤੇਜ਼ ਹੋ ਰਹੀ ਸੀ, ਪਰ ਨੂਰ ਨੇ ਇੱਕਦਮ ਪਿਛਾਂਹ ਹੁੰਦਿਆਂ ਕਿਹਾ, ਜੀ ਤੁਸੀਂ ਸ਼ਰਾਬ ਪੀਤੀ ਹੋਈ ਆ? ਕਰਨ, ਯਾਰ ਅੱਜ ਤਾਂ ਦੋਸਤਾਂ ਕੋਲ ਗਿਆ ਸੀ, ਮੈਂ ਪਾਰਟੀ ਕਰਨੀ ਸੀ ਵਿਆਹ ਦੀ। ਕਰਨ ਨੇ ਨੂਰ ਦੀ ਚੁੰਨੀ ਲਾਹੀ ਤੇ ਉਹਦੇ ਨੇੜੇ ਹੋਣ ਲੱਗਿਆ। ਐਨੇ ਨੂੰ ਘਰ ਦੇ ਅੰਦਰ ਰੌਲਾ ਰੱਪਾ ਕਰਨ ਦੇ ਕੰਨੀ ਪਿਆ। ਛੇਤੀ ਦਿਨੇ ਕਰਨ ਬਾਹਰੋਂ ਆਇਆ ਤਾਂ ਮਾਂ ਨੇ ਕਿਹਾ, ਪੁੱਤ ਨੀਰੂ ਨੂੰ ਪਤਾ ਨਹੀਂ ਕੀ ਹੋ ਗਿਆ, ਗੁੰਮਸੁੰਮ ਜਿਹੀ ਹੋ ਗਈ। ਨੀਰੂ ਕੇ ਘਰ ਦੀ ਕੰਧ ਹੀ ਸਾਂਝੀ ਸੀ। ਕਰਨ ਭੱਜ ਕੇ ਗਿਆ, ਆਪਣੀ ਗੱਡੀ ਕੱਢੀ ਤੇ ਆਪਣੀ ਬਾਈ ਜਾਣੀ ਕਿ ਨੀਰੂ ਦੇ ਘਰ ਵਾਲੇ ਤੇਜੇ ਨੂੰ ਤੇ ਆਪਣੀ ਮਾਂ ਨੂੰ ਬਿਠਾਇਆ, ਸ਼ਹਿਰ ਇੱਕ ਡਾਕਟਰ ਨੂੰ ਵਿਖਾਉਣ ਚਲੇ ਗਏ।
ਨੀਰੂ ਨੂੰ ਬਿਲਕੁਲ ਵੀ ਹੋਸ਼ ਨਹੀਂ ਸੀ। ਡਾਕਟਰ ਨੇ ਚੈੱਕ ਕਰਕੇ ਦੱਸਿਆ ਕਿ ਕਿਸੇ ਦਿਮਾਗੀ ਪਰੇਸ਼ਾਨੀ ਕਾਰਨ ਇਹਦਾ ਬਲੱਡ ਪ੍ਰੈਸ਼ਰ ਬਿਲਕੁਲ ਲੋ ਹੋ ਗਿਆ ਸੀ, ਇਸ ਕਰਕੇ ਇਹ ਗੁੰਮਸੁੰਮ ਹੋ ਗਈ। ਡਾਕਟਰ ਨੇ ਦਵਾਈ ਦਿੱਤੀ ਤੇ ਇੰਜੈਕਸ਼ਨ ਲਾਏ। ਹੁਣ ਨੀਰੂ ਥੋੜਾ-ਥੋੜਾ ਹੋਸ਼ ਵਿੱਚ ਆ ਰਹੀ ਸੀ। ਕਰਨ ਦੀ ਮੰਮੀ ਨੀਰੂ ਕੋਲ ਬੈਠੀ ਸੀ ਤੇ ਤੇਜਾ ਦਵਾਈ ਲੈਣ ਲਈ ਮੈਡੀਕਲ ਤੇ ਖੜਾ ਸੀ। ਨੀਰੂ ਕਿਸੇ ਤਰਸ ਭਰੀਆਂ ਅੱਖਾਂ ਨਾਲ ਕਰਨ ਵੱਲ ਵੇਖ ਰਹੀ ਸੀ। ਕਰਨ ਨੇ ਨੀਰੂ ਨੂੰ ਪੁੱਛਿਆ, ਕਿਵੇਂ ਹੁਣ ਭਾਬੀ ਤੇਰਾ ਚਿੱਤ? ਨੀਰੂ, ਹਾਂ ਠੀਕ ਆ। ਚਾਚੀ ਲੱਗਦਾ ਆਪਣਾ ਲਿਫਾਫਾ ਰਹਿ ਗਿਆ ਡਾਕਟਰ ਦੇ ਕਾਊਂਟਰ ਤੇ ਜਾ ਕੇ ਲੈ ਆ। ਕਰਨ ਦੀ ਮਾਂ ਚਲੀ ਗਈ। ਨੀਰੂ ਨੂੰ ਮੌਕਾ ਮਿਲ ਗਿਆ ਸੀ ਕਰਨ ਨਾਲ ਗੱਲ ਕਰਨ ਦਾ। ਕੀ ਗੱਲ ਚੰਦਰਿਆ, ਇੱਕ ਵਾਰ ਵੀ ਤੈਨੂੰ ਯਾਦ ਨਹੀਂ ਆਈ ਮੇਰੀ? ਮੈਂ ਤੇਰੀ ਹੀ ਵਿੜਕ ਵਿੱਚ ਸੀ ਕਿ ਕਦੋਂ ਆਏਂਗਾ, ਪਰ ਸੋਚਿਆ ਪਹਿਲਾਂ ਮੇਰੇ ਕੋਲ ਗੇੜਾ ਮਾਰੇਂਗਾ, ਪਰ ਤੂੰ ਤਾਂ ਸਿੱਧਾ ਉਹਦੇ ਕੋਲ ਗਿਆ। ਖੌਰੇ ਕੀ ਲੈਣਾ ਸੀ ਉਹਦੇ ਤੋਂ ਤੂੰ? ਕਰਨ, ਹਾਏ ਇੰਨਾ ਗੁੱਸਾ ਕਰ ਗਈ ਯਾਰ, ਉਹਦੇ ਕੋਲ ਵੀ ਤਾਂ ਜਾਣਾ ਹੀ ਸੀ। ਉਹ ਕਹੂਗੀ ਖੌਰੇ ਨਾ ਮਰਦਾ ਜਿਹੜਾ 2 ਦਿਨ ਹੋ ਗਏ ਕੋਲ ਨਹੀਂ ਪਿਆ। ਨੀਰੂ, ਕੋਈ ਨਹੀਂ, ਇਹ ਤਾਂ ਮੈਂ ਹੀ ਦੱਸ ਦਊਂ ਉਹਨੂੰ ਵੀ ਕਿਵੇਂ ਦਾ ਏ। ਕਰਨ, ਨਾਲੇ ਕੀ ਖਾਧਾ ਸੀ ਤੂੰ ਜਿਹੜਾ ਇੰਨਾ ਡਾਊਨ ਹੋ ਗਈ ਆ? ਨੀਰੂ, ਮੈਨੂੰ ਗੁੱਸਾ ਆਈ ਜਾਂਦਾ ਕਿ ਅੱਜ ਤੂੰ ਉਹਦੇ ਨਾਲ ਪਵੇਂਗਾ ਤਾਂ ਹੀ ਮੈਂ। ਐਨੇ ਨੂੰ ਤੇਜਾ ਆ ਗਿਆ। ਸਾਰੇ ਜਣੇ ਗੱਡੀ ਵਿੱਚ ਬੈਠ ਵਾਪਸ ਆ ਗਏ। ਨੀਰੂ ਦੀ ਨੰਦ ਨੇ ਦੱਸਿਆ ਕਿ ਨੀਰੂ ਭਾਬੀ ਬਿਮਾਰ ਹੋ ਗਈ ਆ, ਵੀਰੇ ਵਰਗੇ ਉਹਨੂੰ ਸ਼ਹਿਰ ਲੈ ਕੇ ਗਏ ਆ। ਨੂਰ ਨੇ ਆਪਣਾ ਫੋਨ ਫਰੋਲਣਾ ਸ਼ੁਰੂ ਕਰ ਦਿੱਤਾ ਤੇ ਸੋਚ ਰਹੀ ਸੀ ਕਿ ਕੋਈ ਘਰ ਵਾਲਾ ਆਪਣੀ ਘਰਵਾਲੀ ਨੂੰ ਛੱਡ ਕਿਵੇਂ ਜਾ ਸਕਦਾ। ਪਰ ਮੈਂ ਕਿਉਂ ਸੋਚਾਂ, ਮੈਂ ਕਿਹੜਾ ਉਹਨੂੰ ਪਿਆਰ ਕਰਦੀ ਆ, ਜਿੱਥੇ ਮਰਜ਼ੀ ਜਾਵੇ। ਬਾਕੀ ਕਰਨ ਦੀ ਇੱਕ ਗੱਲ ਕਿੰਨੀ ਬੁਰੀ ਆ ਕਿ ਉਹ ਦਾਰੂ ਪੀ ਕੇ ਆਉਂਦਾ। ਜਦੋਂ ਹੁਣ ਮੈਂ ਪਿੰਡ ਗਈ ਤਾਂ ਜਸਮੀਤ ਮੰਮੀ ਨੂੰ ਵਾਅਦਾ ਯਾਦ ਦਿਲਵਾਉਂਗੀ ਕਿ ਵਿਆਹ ਕਰਨ ਤੋਂ ਪਹਿਲਾਂ ਕਰਨ ਨੇ ਇੱਕ ਵਾਅਦਾ ਕੀਤਾ ਸੀ ਕਿ ਵਿਆਹ ਹੋਣ ਤੋਂ ਬਾਅਦ ਨੂਰ ਨੂੰ ਜੌਬ ਕਰਵਾਵਾਂਗੀ। ਮੈਂ ਆਪਣਾ ਸੁਪਨਾ ਪੂਰਾ ਕਰਨਾ, ਵਿਆਹ ਕਰਕੇ ਘਰ ਦੀ ਚਾਰ ਦੀਵਾਰੀ ਵਿੱਚ ਨਹੀਂ ਮੈਂ ਰਹਿ ਸਕਦੀ। ਨੀਰੂ ਸਾਹ ਨਹੀਂ ਸੀ ਲੈਂਦੀ ਕਰਨ ਤੋਂ ਬਿਨਾਂ, ਪਰ ਤੇਜੇ ਨੂੰ ਬਿਲਕੁਲ ਵੀ ਪਤਾ ਨਹੀਂ ਸੀ ਕਿ ਇਹਨਾਂ ਵਿੱਚ ਕੀ ਚੱਲਦਾ। ਕਰਨ ਆਪਣੇ ਕਮਰੇ ਵਿੱਚ ਗਿਆ ਤੇ ਨੂਰ ਵੱਲ ਪਾਸਾ ਪਰਤ ਪੈ ਗਿਆ। ਨੂਰ ਨੇ ਪੁੱਛਿਆ, ਕੀ ਹੋਇਆ? ਕਰਨ, ਹੋਇਆ ਤਾਂ ਕੁਝ ਨਹੀਂ, ਤੂੰ ਸੋ ਜਾ। ਨੂਰ, ਭਾਬੀ ਹੁਣ ਠੀਕ ਆ ਪਹਿਲਾਂ ਨਾਲੋਂ? ਕਰਨ, ਹਾਂ ਹੁਣ ਤਾਂ ਠੀਕ ਆ। ਨੂਰ, ਤੁਹਾਡਾ ਬਹੁਤ ਕਰਦੀ ਆ ਭਾਬੀ। ਕਰਨ, ਮੇਰੀ ਗੱਲ ਸੁਣੀ, ਕਿ ਮੈਂ ਇੱਥੇ ਬੈਠ ਕੇ ਦਾਰੂ ਪੀ ਸਕਦਾ? ਨੂਰ, ਹੁਣ ਕਿਉਂ ਪੀਣੀ ਆ ਤੁਸੀਂ? ਕਰਨ, ਸਵਾਲ ਨਾ ਕਰ। ਕਰਨ ਕਮਰੇ ਵਿੱਚੋਂ ਨਿਕਲ ਰਸੋਈ ਵਿੱਚ ਗਿਆ, ਸ਼ਾਇਦ ਦਾਰੂ ਹੀ ਪੀਣ ਗਿਆ ਸੀ। ਕਰਨ ਸੋਚ ਰਿਹਾ ਸੀ ਕੀ ਕਰਾਂ, ਨੀਰੂ ਦਾ ਪਿਆਰ ਵੀ ਮੈਨੂੰ ਹੋਰ ਕਿਸੇ ਪਾਸੇ ਜਾਣ ਨਹੀਂ ਦਿੰਦਾ, ਪਰ ਇਹਦਾ ਵੀ ਤਾਂ ਕੋਈ ਯਾਰ ਮਿੱਤਰ ਹੋਊਗਾ, ਮੈਂ ਕੱਲਾ ਥੋੜ੍ਹੀ ਆ ਇਹੋ ਜਿਹਾ। ਦਾਰੂ ਪੀ ਕੇ ਕਰਨ ਫਿਰ ਨੂਰ ਕੋਲ ਚਲਿਆ ਗਿਆ। ਨੂਰ ਦੇ ਨੇੜੇ ਹੁੰਦਿਆਂ ਕਰਨ ਨੇ ਨੂਰ ਨੂੰ ਪਹਿਲਾਂ ਜੱਫੀ ਪਾਈ। ਕਰਨ ਦੇ ਮੂੰਹ ਚੋਂ ਆਉਂਦੀ ਦਾਰੂ ਦੀ ਹਵਾੜ ਨੇ ਨੂਰ ਦਾ ਦਮ ਘੁੱਟ ਦਿੱਤਾ। ਪਰ ਕਰਨ ਕੀ ਸੀ, ਨੂਰ ਦੀ ਸਹਿਮਤੀ ਤੋਂ ਬਿਨਾਂ ਉਸ ਨੂੰ ਇਸ ਤਰੀਕੇ ਨਾਲ ਮਧੋਲ ਰਿਹਾ ਸੀ ਜਿਵੇਂ ਇੱਕ ਰਾਤ ਲਈ ਹੀ ਨੂਰ ਉਹਦੇ ਕੋਲ ਹੋਵੇ। ਨੂਰ ਨੇ ਸੋਚਿਆ ਕਿ ਜੇ ਵਿਆਹ ਤੋਂ ਬਾਅਦ ਇੱਕ ਔਰਤ ਨੂੰ ਅਜਿਹਾ ਕੁਝ ਸਹਿਣਾ ਪੈਂਦਾ ਤਾਂ ਇਸ ਤੋਂ ਚੰਗਾ ਕੋਈ ਵਿਆਹ ਹੀ ਨਾ ਕਰਵਾਵੇ।
ਕਿੱਥੇ ਤਾਂ ਮੈਂ ਸੋਚਿਆ ਸੀ ਕਿ ਪਿਆਰ ਨਾਲ ਬੁਲਾਵੇਗਾ, ਮਿੱਠੀਆਂ ਮਿੱਠੀਆਂ ਗੱਲਾਂ ਕਰੇਗਾ, ਪਰ ਇਹ ਤਾਂ ਮੈਨੂੰ ਅਨਪੜ੍ਹਾਂ ਨਾਲੋਂ ਵੀ ਭੈੜਾ ਲੱਗਦਾ। ਕਿੱਥੇ ਫਸਾ ਦਿੱਤਾ ਤਕਦੀਰ ਨੇ। ਤੀਜੀ ਹੀ ਸਵੇਰ ਨੂਰ ਦੇ ਪੇਕਿਆਂ ਨੇ ਮਿਲਣੀ ਕਰਨ ਆਉਣਾ ਸੀ। ਪੇਕੇ ਆਏ ਤੇ ਨੂਰ ਨੂੰ ਲੈ ਗਏ, ਪਰ ਕਰਨ ਨੇ ਕੋਈ ਵੀ ਪਿਆਰ ਦੀ ਗੱਲ ਨੂਰ ਨੂੰ ਨਾ ਕਹੀ, ਨਾ ਹੀ ਜਾਂਦੀ ਹੋਈ ਨੂਰ ਦੇ ਚਿਹਰੇ ਤੇ ਨਵੀਆਂ ਵਿਆਹੀਆਂ ਵਾਲਾ ਨੂਰ ਝਲਕ ਰਿਹਾ ਸੀ। ਨੂਰ ਚਲੀ ਗਈ। ਨੀਰੂ ਖੁਸ਼ ਸੀ ਕਿ ਕੋਈ ਹੁਣ ਅਜਿਹਾ ਬੰਦੋਬਸਤ ਕਰੂ ਕਿ ਨੂਰ ਹਮੇਸ਼ਾ ਲਈ ਇਸ ਘਰ ਨੂੰ ਅਲਵਿਦਾ ਕਹਿ ਦੇਵੇ। ਕਰਨ ਦੀ ਮਾਂ ਨੇ ਕਿਹਾ, ਨੀਰੂ ਪੁੱਤ, ਜੇ ਤੇਰਾ ਚਿੱਤ ਠੀਕ ਆ ਤਾਂ ਅਸੀਂ ਕਰਨ ਦੇ ਨਾਨਕੇ ਜਾਈਏ, ਕੋਠੀ ਝਾੜ ਦੇ। ਨੀਰੂ ਤਾਂ ਇਹੀ ਕੁਝ ਭਾਲਦੀ ਸੀ। ਜਲਦੀ ਨਾਲ ਹਾਂ ਕਹੀ, ਲੈ ਚਾਚੀ, ਪੁੱਛਣ ਵਾਲੀ ਕਿਹੜੀ ਗੱਲ ਆ ਇਹਦੇ ਵਿੱਚ, ਜੀ ਸਦਕੇ ਜਾ। ਮਾਂ ਰੋਟੀ ਟੋਕ ਕਰਦੀ, ਫਿਰ ਕਰਨ ਨੇ ਖਾਣੀ ਹੋਊਗੀ ਰੋਟੀ। ਨੀਰੂ, ਹਾਂ ਚਾਚੀ ਕੋਈ ਨਾ, ਤੂੰ ਮਨਵੀਰ ਨੂੰ ਵੀ ਨਾਲ ਲੈ ਜਾ, ਮੈਂ ਆਪੇ ਕਰ ਲੂੰ ਸਾਰੇ ਧੰਦੇ। ਕਰਨ ਦੀ ਮਾਂ ਨੇ ਸੌਖਾ ਸਾਹ ਲਿਆ ਤੇ ਨੀਰੂ ਨੇ ਡੂੰਘਾ ਹੌਂਕਾ, ਲੈ ਹੁਣ 2 ਦਿਨ ਨਹੀਂ ਆਉਣੇ ਚਾਚੇ ਵਰਗੇ, ਮੈਂ ਤਾਂ ਆਪਣਾ ਪੂਰਾ ਚਾਅ ਲਾਹੂੰ ਕਰਨ ਤੇ। ਨੂਰ ਆਪਣੇ ਪੇਕੇ ਪਿੰਡ ਆਈ, ਸਾਰਿਆਂ ਨੂੰ ਬਹੁਤ ਖੁਸ਼ ਹੋਈ। ਖਾਸ ਕਰਕੇ ਨੂਰ ਦੀਆਂ ਭਾਬੀਆਂ ਉਹਨੂੰ ਸਹੁਰੇ ਪਿੰਡ ਦੀਆਂ ਖਬਰਾਂ ਪੁੱਛਣ ਲੱਗੀਆਂ, ਪਰ ਨੂਰ ਦਾ ਬੁਝਿਆ ਹੋਇਆ ਚਿਹਰਾ ਜਸਮੀਤ ਨੂੰ ਦਿਸ ਹੀ ਰਿਹਾ ਸੀ। ਚਾਹ ਪਾਣੀ ਪੀ ਕੇ ਨੂਰ ਮੰਜੇ ਉੱਪਰ ਬੈਠੀ ਸੀ ਤੇ ਬਲਵੀਰੋ ਬੋਲੀ, ਨੀ ਵਾਹ, ਮੇਰੀ ਪੋਤੀ ਦਾ ਤਾਂ ਪਾਇਆ ਸਿਉਣੇ ਦਾ ਸੈੱਟ ਹੀ ਬਹੁਤ ਸੋਹਣਾ। ਗੱਲੀਂ ਬਾਤੀਂ ਬਲਵੀਰੋ ਨੂਰ ਦੇ ਸਹੁਰੇ ਪਿੰਡ ਦੀ ਵਡਿਆਈ ਸੁਣਨ ਨੂੰ ਕਾਹਲੀ ਸੀ। ਦਾਦੀ ਬਲਵੀਰੋ ਦਾ ਖੁਸ਼ੀ ਦਾ ਮੂੰਹ ਵੇਖ ਨੂਰ ਕੁਝ ਵੀ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਭਾਗ ਸੁਣਨ ਦੇ ਲਈ। ਬਾਕੀ ਅਗਲੇ ਭਾਗ ਵਿੱਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।